ਦੋ ਵੱਡੀਆਂ ਖਬਰਾਂ ਦਾ ਆਪਾਂ ਅੱਜ ਰੁੱਖ ਕਰਦੇ ਆ ਕਿਹੜੀਆਂ ਨੇ ਦੋ ਵੱਡੀਆਂ ਖਬਰਾਂ ਉਹ ਤੁਹਾਨੂੰ ਦੱਸਦੇ ਆ ਸਭ ਤੋਂ ਪਹਿਲਾਂ ਲੈ ਚੱਲਦੇ ਆ ਤੁਹਾਨੂੰ ਭਗਵਾਨਤ ਮਾਨ ਵਰਸਲ ਸ਼ਰੋਮਣੀ ਕਮੇਟੀ ਦੇ ਵਿੱਚ ਜੋ ਆਪਸ ਦੇ ਵਿੱਚ ਬਿਆਨਬਾਜ਼ੀ ਹੋ ਰਹੀ ਆ ਉਹਦੇ ਤਹਿਤ ਤੁਹਾਨੂੰ ਗੱਲਬਾਤ ਸੁਣਾਵਾਂਗੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਤਾਵਤੀ ਦੇਸ ਤੋਂ 350 ਸਾਲ ਜਿਹੜਾ ਆਉਣ ਵਾਲਾ ਹੈਗਾ ਉਸ ਨੂੰ ਲੈ ਕੇ ਜਿਹੜਾ ਭਵਤਮਾਨ ਸਰਕਾਰ ਨੇ ਕਿਹਾ ਕਿ ਇਸ ਸਤਾਵਤੀ ਜਿਹੜੀ ਪੂਰੇ ਰੌ ਰਵਿਟਾ ਅਨਸਾਰ ਧਰਮ ਅਨੁਸਾਰ ਜਿਹੜੇ ਇਹ ਮਨਾਇ ਜਾਵੇਗੀ ਸਰਕਾਰ ਵੱਲੋਂ ਜਿਹੜਾ ਵੱਡੇ ਪ੍ਰਬੰਧ ਕੀਤੇ ਜਾਣਗੇ ਪਰ ਦੂਸਰੇ ਪਾਸੇ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਆ ਕਿ ਸਰਕਾਰ ਪੰਜਾਬ ਸਰਕਾਰ ਸਿੱਖਾਂ ਦੇ ਧਾਰਮਿਕ ਮਾਸਲਿਆਂ ਦੇ ਵਿੱਚ ਜਿਹੜਾ ਦਾਖਲ ਅੰਦਾਜ਼ੀ ਨਾ ਕਰੇ ਤੇ ਦੂਸਰੇ ਪਾਸੇ ਫਿਰ ਭਗਵਾਨ ਤੁਮਾਰ ਦਾ ਇੱਕ ਜਵਾਬ ਸਾਹਮਣੇ ਆਇਆਗਾ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾਗਾ ਕਿ ਜਦੋਂ ਬਾਦਲ ਦੀ ਸਰਕਾਰ ਸੀ ਕਿ ਬਾਦਲ ਖੁਦ ਇਸ ਸਤਾਪਤੀ ਮਨਾਉਦੀ ਨਹੀਂ ਰਹੇ ਕਿ ਉਹਨਾਂ ਵੱਲੋਂ بڑے بڑے ਜਿਹੜੇ ਜਲਸੇ ਜਾਂ ਆਪਾਂ ਕਹਿੰਦੇ ਨਗਰ ਕੀਰਤਨਾਂ ਉਹ ਕੱਢੇ ਜਾਂਦੇ ਸੀ ਤੇ ਉਹਨਾਂ ਨੇ ਵੀ ਜਿਹੜਾ ਕਿ ਸਰਕਾਰ ਹੁੰਦੇ ਹੀ ਜਿਹੜਾ ਸਭ ਕੁਝ ਕੀਤਾ ਸੀ ਉਹ ਆਤਮਾਨ ਦਾ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਦਾ ਇਹ ਸਬਦਾ ਸਾਂਝਾ ਹੈਗਾ ਸਬਦਾ ਸਤਕਾਰ ਕਰਦਿਆ ਕੋਈ ਜਥੇਬੰਦੀ ਕੋਈ ਪਾਰਟੀ ਆਪਣੇ ਤੌਰ ਤੇ ਜਿਹੜੀ ਇਸ ਤਾਪਤੀ ਮਨਾਵੇ ਤੇ ਭਗਵਤਮਾਨ ਦੇ ਕਹਿਣਾ ਕਿ ਹਰਜਿੰਦਰ ਸਿੰਘ ਧਾਮੀ ਨੂੰ ਕਿ ਤੁਸੀਂ ਇਹਨੂੰ ਕਾਪੀਰਾਈਟ ਸਮਝਦੇ ਹੋ ਕਿ ਤੁਸੀਂ ਆਪਣਾ ਇਹ ਹੀ ਇਹ ਸਮਝਦੇ ਹੋ ਕਿ ਸਾਡਾ ਹੀ ਗੁਰੂ ਗ੍ਰੰਥ ਸਾਹਿਬਾ ਕਿ ਜਣੇ ਕਿ ਹੋਰ ਕੋਈ ਇਸ ਨੂੰ ਮਨਾ ਨਹੀਂ ਸਕਦਾ ਜਦੋਂ ਕਿ ਬਾਦਲ ਅਕਾਲੀਦਾਲ ਬਾਦਲ ਆ ਨੇ ਜੋ ਕੁਝ ਕੀਤਾ 77 ਤੋਂ ਲੈ ਕੇ ਜਿਹੜਾ ਬਰਗਾੜੀ ਤੱਕ ਕੀਤਾਗਾ ਉਹ ਤੁਹਾਡੇ ਸਭ ਦੇ ਸਾਹਮਣੇ ਆ ਨਰਕਾਰੀ ਕਾਰਨ ਤੋਂ ਇਲਾਵਾ ਜੋ ਕੁਝ ਪੰਜਾਬ ਦੇ ਵਿੱਚ ਮਾਹੌਲ ਸਿਰਜਿਆ ਗਿਆ ਜੋ ਪੰਜਾਬ ਦੇ ਵਿੱਚ ਗੁੰਡਾਗਰਦੀ ਧੱਕੇਸ਼ਾਹੀਆਂ ਜੋ ਬਰਗਾੜੀ ਤੇ ਬਹਿਲਕਲਾਂ ਦੇ ਵਿੱਚ ਗੋਲੀਕਾਂਡ ਹੋਇਆ ਦੋ ਸਿੰਘ ਸ਼ਹੀਦ ਕਰ ਦਿੱਤੇ ਇਸ ਤਰ੍ਹਾਂ 78 ਦੇ ਵਿੱਚ 13 ਸਿੰਘ ਸ਼ਹੀਦ ਕਰ ਦਿੱਤੇ ਉਦੋਂ ਵੀ ਬਾਦਲ ਦੀ ਸਰਕਾਰ ਸੀ ਤੇ ਜੇਕਰ ਬਾਦਲ ਦੀ ਸਰਕਾਰ ਹੁੰਦੇ ਸਿੱਖ ਨੌਜਵਾਨਾਂ ਨੂੰ ਕੋਹ ਕੋਕੇ ਮਾਰਿਆ ਜਾਵੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਹੋਣਾ ਤੇ ਉਹ ਸਤਾਪਦੀਆਂ ਮਨਾਵੇ ਉਹ ਠੀਕ ਆ ਕਿ ਬਾਦਲ ਕੋਲ ਸਭ ਕੁਝ ਰਾਈਟ ਆ ਕਿ ਬਾਦਲ ਦਲਗੇ ਪਪਾ ਇਹ ਮੈਂ ਸ਼ਬਦ ਕਹਿ ਰਿਆਂਗਾ ਕਿ ਬਾਦਲ ਕੋਲ ਇਹ ਅਧਿਕਾਰ ਆ ਗਏ ਨੇ ਕਿ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਕੱਲੇ ਬਾਦਲ ਕਹਾਂਦਾਗਾ ਇਹਦਾ ਮਤਲਬ ਸਪੱਸ਼ਟ ਇਹ ਸਿੱਧਾ ਬਣਦਾਗਾ ਕਿ ਹੁਣ ਭਗਵਾਨਤਮਾਨ ਸਰਕਾਰ ਇਹ ਕਿਸੇ ਦਾ ਨਿੱਜੀ ਮਸਲਾ ਨਹੀਂ ਇਹ ਸ਼ਬਦ ਦਾ ਸਾਂਝਾ ਗੁਰੂ ਗ੍ਰੰਥ ਸਾਹਿਬਾ ਸਰਕਾਰ ਬਣਾਵੇ ਕੋਈ ਜਥੇਬੰਦੀ ਬਣਾਵੇ ਕੋਈ ਫਲਾਨਾ ਜਿਸ ਦਾ ਜੀ ਕਰਦਾ ਜਿਹੜੇ ਸਤਕਾਰ ਕਰਦੇ ਆ ਗੁਰੂ ਗ੍ਰੰਥ ਸਾਹਿਬ ਦਾ ਉਸਤਾਬ ਦੀ ਮਨਾਉਣ ਗੁਰੂਆਂ ਦਾ ਜਿਹੜੇ ਸਤਕਾਰ ਕਰਦੇ ਆ ਹਾਂ ਜੇਕਰ ਭਾਈ ਸਰਕਾਰ ਵੱਲੋਂ ਜੇਕਰ ਕਿਤੇ ਢਿੱਲ ਬਾਤੀ ਜਾਂਦੀ ਆ ਜਾਂ ਕਿਤੇ ਉੱਤੇ ਹੁੱਲੜਬਾਜੀ ਹੁੰਦੀ ਆ ਜਾਂ ਕੁਝ ਹੋਰ ਉਹਦੇ ਵਿੱਚ ਆਪਾਂ ਕਹਦੇ ਕਿ ਮਾੜੇ ਤੱਤ ਆਉਂਦੇ ਆ ਜਾਂ ਕੋਈ ਸਰਾਰਤਬਾਜੀ ਹੁੰਦੀ ਆ ਫੇਰ ਤਾਂ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇਹ ਬਿਆਨ ਦੇਣਾ ਬਣਦਾ ਸੀ ਪਰ ਉਹ ਗੱਲ ਆ ਕਿ ਹੁਣ ਸਰਕਾਰ ਹੈ ਨਹੀਂ ਬਾਦਲ ਦੇ ਤੇ ਹੁਣ ਕਰਨ ਕੀ ਵਿਚਾਰੇ ਤੇ ਹੁਣ ਕਹਿ ਰਿਹਾ ਕਿ ਧਰਮ ਸੁਵਾਗਨ ਦੇ ਵਿੱਚ ਸਰਕਾਰ ਦਾ ਅਖਰਨ ਦੇਵੇ ਤੇ ਇਸ ਕਰਕੇ ਜਿਹੜਾ ਭਗਵਾਨਤਮਾਨ ਵੱਲੋਂ ਜਿਹੜਾ ਇਹ ਜਵਾਬ ਦਿੱਤਾ ਗਿਆ ਤੁਸੀਂ ਵੀ ਇਸ ਤੇ ਆਪਣੀ ਰਾਇ ਜ਼ਰੂਰ ਰੱਖਣੀ ਦੂਸਰੀ ਨਾਲ ਹੀ ਖਬਰ ਜੁੜੀ ਹੈ ਵੱਡੇ ਥਾਰ ਵਾਲੀ ਬੀਬੀ ਆਮਨਦੀਪ ਕੌਰ ਜੋ ਬਠਿੰਡਾ ਦੇ ਵਿੱਚ ਆ ਤੈਨਾਂ ਆਪ ਰਾਇਲ ਨੂੰ ਚਿੱਟੇ ਸਮੇਤ ਫੜੀ ਗਈ ਸੀ ਤੇ ਉਹਦਾ ਪੁਲਿਸ ਵੱਲੋਂ ਅਜੇ ਇਤਲਾ ਨਹੀਂ ਪੇਸ਼ ਕੀਤਾ ਸੀ ਪਹਿਲਾਂ ਉਹ ਘਰ ਆ ਗਈ ਸੀ ਜਾਨੀ ਕਿ ਮਹੀਨੇ ਦੇ ਵਿੱਚ ਵਿੱਚ ਹੀ ਜਿਹੜੀ ਉਹਦੀ ਜਮਾਲਤ ਹੋ ਗਈ ਸੀ ਤੁਹਾਨੂੰ ਪਤਾ ਕਿ ਬੜੀਆਂ ਬੜੀਆਂ ਰੀ ਮਹਿੰਗੀਆਂ ਮਹਿੰਗੀਆਂ ਘੜੀਆਂ ਦੋ ਗੱਡੀਆਂ ਥਾਰ ਲੱਗਦਾ ਬੁਲਟ ਮੋਟਰਸਾਈਕਲ ਤੇ ਜਿਹੜੀਆਂ ਗੁੱਚੀ ਦੀ ਐਣਕਾ ਤੇ ਫਿਰ ਜਿਹੜੀਆਂ ਘੜੀਆਂ ਜਿਹੜੀਆਂ ਮਹਿੰਗੀਆਂ ਬਹਿੰਗੀਆਂ ਕੀਮਤੀ ਸਮਾਨ ਜੋ ਕੁਝ ਮਿਲਿਆ ਉਹ ਖਬਰਾਂ ਤੁਸੀਂ ਸਾਰੀਆਂ ਸੁਣੀਆਂ ਨੇ ਫਿਰ ਜਿਹੜੀ ਡਿਊਟੀ ਕਰਦੀ ਜਿਹਦਾ ਨੰਬਰ ਮਾਨਸਾ ਦਾ ਤੇ ਬਠਿੰਡੇ ਡਿਊਟੀ ਕਰਦੀ ਰਹੀ ਜਿਹਦੇ ਸੱਤੀ ਤਵਾਦਲੇ ਹੋਏ ਨੇ ਕਰੀਵਾ ਤੇ ਫਿਰ ਉਹਦੇ ਇਹ ਵੀ ਜੋੜਿਆ ਜਾ ਰਿਹਾ ਸੀ ਕਿ ਉਹਨਾਂ ਦੇ ਆਈਪੀਐਸ ਅਫਸਰਾਂ ਦੇ ਅਧਿਕਾਰੀ ਦੇ ਨਾਲ ਸੰਬੰਧਿਤ ਨੇ ਤੇ ਹੁਣ ਜਾ ਕੇ ਉਹਨੇ ਜਦੋਂ ਇੱਕ ਵਾਰ ਤੇ ਜਦੋਂ ਬਾਹਰ ਆਉਂਦੀ ਆ ਅਦਾਲਤ ਤੋਂ ਬਾਹਰ ਆ ਕੇ ਜਦੋਂ ਇੱਕ ਇੰਟਰਵਿਊ ਕਰਦੀ ਆ ਉਹਦੇ ਵਿੱਚ ਖਲਾਸੇ ਕਰਦੀ ਆ ਕਿ ਆ ਘਰ ਮੇਰਾ ਜੀ ਆ ਮੈਂ ਐ ਬਣਾਇਆ ਜੀ ਮੈਂ ਲੋਨ ਤੇ ਬਣਾਇਆ ਮੇਰੀ ਅਸਲੀ ਆਤਮ ਤਨਖਾਹ ਕੀ ਮੇਰਾ ਫਲਾਨਾ ਧਮਕਾ ਤਾਂ ਫਿਰ ਆਮ ਲੋਕ ਵੀ ਇਹ ਕਹਿਣ ਲੱਗ ਪਏ ਸੀ ਕਿ ਭਗਵਾਨ ਤਮਨ ਆਵ ਲੋਕਾਂ ਦਾ ਘਰ ਤਾਂ ਢਾਹ ਰਿਆ ਪਰ ਥਾਰਾ ਵਾਲੀ ਬੀਬੀ ਦੀ ਕੋਠੀ ਉੱਪਰ ਕਦੇ ਪੰਜਾ ਚੱਲੂਗਾ ਇਤੋਂ ਤੱਕ ਕਿ ਜਿਹੜਾ ਕਿ ਕਿਸਾਨ ਜਥੇ ਬੰਦਿਆਂ ਨੇ ਜਿਹੜਾ ਕਿ ਜਿਹੜਾ ਕਿ ਆਮ ਆਦੀ ਆਮ ਆਦੀ ਪਾਰਟੀ ਦੇ ਐਮ ਐਲ ਏ ਨੂੰ ਜਿਹੜਾ ਉਹ கேਰਨਾ ਸ਼ੁਰੂ ਕਰ ਦਿੱਤਾ ਸੀ ਤੇ ਉਹ ਸਵਾਲ ਪੁੱਛਣ ਲੱਗ ਪਏ ਸੀ ਕਿ ਭਾਈ ਜੇਕਰ ਪੰਜੇ ਇਹ ਤੁਹਾਡੇ ਪੀਲੇ ਪੰਜੇ ਜੇਕਰ ਆਮ ਗਰੀਬ ਘਰਾਂ ਦੇ ਲੋਕਾਂ ਦੇ ਜਿਨ੍ਹਾਂ ਤੁਸੀਂ ਕਹਿੰਦੇ ਕਿ ਚਿੱਟਾ ਵੇਚਦੇ ਆ ਚਿੱਟਾ ਬਿ ਕਿਉਂਦੇ ਆ ਉਹਨਾਂ ਦੇ ਘਰਾਂ ਉੱਤੇ ਚੱਲ ਸਕਦੇ ਆ ਤੇ ਥਾਰ ਵਾਲੀ ਬੀਬੀ ਤੁਹਾਡੀ ਪੁਲਿਸ ਨੇ ਫੜੀ ਆ ਚਿੱਟੇ ਸਮੇਤ ਤੇ ਉਸਦੇ ਕੋਠੀ ਉੱਪਰ ਪੰਜਾ ਕਿਉਂ ਨਹੀਂ ਚੱਲ ਰਿਹਾ ਤੇ ਉਹਨਾਂ ਦੇ ਜਿਹੜਾ ਕਿ ਆਈਪੀਸੀ ਅਫਸਰ ਜਿਹੜਾ ਇਹ ਕਿਹਾ ਗਿਆ ਸੀ ਜਦੋਂ 18 ਜੂਨ ਨੂੰ ਪੜੀ ਆ ਅਮਨਦੀਪ ਕੌਰਾ ਉਹਨੇ ਇਹ ਗੱਲ ਕਹੀ ਸੀ ਪੁਲਸ ਨੂੰ ਕਿ ਤੁਹਾਡੀਆਂ ਪੈਂਟਾ ਗਿੱਲੀਆਂ ਹੋ ਜਾਣਗੀਆਂ ਕਿ ਮੇਰੀ ਕਿਵਾਰੀ ਤੁਸੀਂ ਵੱਡੇ ਅਫਸਰਾਂ ਦੇ ਨਾਲ ਗੱਲ ਕਰਾ ਦਿਓ ਇਹ ਤੁਸੀਂ ਸਾਰੀਆਂ ਖਬਰਾਂ ਦੇ ਵਿੱਚ ਇਹ ਗੱਲਬਾਤ ਸੁਣੀ ਆ ਤੇ ਹੁਣ ਜਿਹੜਾ ਵੱਡਾ ਜਿਹੜਾ ਮਸਲਾ ਇਹ ਪਿਆ ਕਿ ਉਹਨੇ ਲੋਅ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ ਉਤੋਂ ਖਾਰਜ ਹੋ ਗਈ ਆ ਹੁਣ ਹਾਈ ਕੋਰਟ ਦੇ ਵਿੱਚ ਪਾਈ ਪਟੀਸ਼ਨ ਉਤੋਂ ਖਾਰਜ ਹੋ ਗਈ ਵੱਡਾ ਝਟਕਾ ਮਿਲਿਆ ਤਾਨੂੰ ਇਹ ਵੀ ਪਤਾਗਾ ਕਿ ਆਖਰ ਫਿਰ ਸੌਰਤ ਤੋਂ ਵੱਧ ਜਿਹੜੇ ਆਮਦਨ ਜਾਇਦਾਦ ਨੇ ਉਹਦੇ ਵਾਸਤੇ ਵਿਜੀਲੈਂਸ ਵੱਲੋਂ ਜਿਹੜਾ ਫਿਰ ਆਮਨਦੀਪ ਕੌਰ ਨੂੰ ਅੜਿੱਕੇ ਕਿਵੇਂ ਚੜਾਇਆ ਭਗਵਾਨ ਤਮਨ ਨੇ ਕਿਵੇਂ ਉਹਨੂੰ ਕਾਬੂ ਕੀਤਾ ਕਿਉਂਕਿ ਉਹ ਇੱਕ ਇੰਟਰਵਿਊ ਕਰ ਬੈਠੀ ਜਿਸ ਇੰਟਰਵਿਊ ਦੇ ਵਿੱਚ ਉਹਨੇ ਬੜੇ ਤੱਥ ਸਾਹਮਣੇ ਆਏ ਉਹਨਾਂ ਤੱਥਾਂ ਦੇ ਆਧਾਰ ਤੇ ਫਿਰ ਜਿਹੜਾ ਐਕਸ਼ਨ ਲੈਣਾ ਪਿਆ ਸਰਕਾਰ ਨੂੰ ਕਿਉਂਕਿ ਉਹਦੇ ਵਿੱਚ ਬੜੇ ਬੜੇ ਆਫਸਰ ਫਸਦੇ ਵੀ ਆ ਅੱਜ ਵੀ ਫਸਦੇ ਆ ਜੇਕਰ ਸਹੀ ਅਨਕਵਾਰੀ ਕੀਤੀ ਜਾਵੇ ਪਰ ਮੈਨੂੰ ਲੱਗਦਾ ਕਿ ਅਜੇ ਉਹਦੀ ਅਨਕਵਾਰੀ ਜਿਹੜੀ ਉਹ ਚਿੱਟੇ ਵਾਲੀ ਆ ਉਹ ਵੱਧ ਵਿਚਾਲੇ ਪਈ ਆ ਫਾਦਿਲਕਾ ਤੋਂ ਕਮੇ ਚਿੱਟਾ ਲੇ ਆਉਂਦੀ ਸੀ ਕਵੇਂ ਜਿਹੜਾ ਸਰਸਾ ਕਿੰਨੀ ਵੇਚਦੀ ਸੀ ਜਾਂ ਕਿਤੇ ਹੋਰ ਵੇਚਦੀ ਸੀ ਨਾਲ ਇੱਕ ਉਹਦਾ ਮਿੱਤਰ ਸੀ ਜਿਹੜਾ ਸੋਨੂੰ ਤੇ ਉਹਦੀ ਘਰ ਵਾਲੇ ਸਾਰਾ ਕੁਝ ਦੱਸ ਦਿਆ ਕਿ ਕਵੇਂ ਚਿੱਟੇ ਦਾ ਵਪਾਰ ਕਰਨ ਲੱਗਦੇ ਸੀ ਕਿ ਕਿੰਨੇ ਟਾਈਮ ਤੋਂ ਇਹ ਕਰਦੇ ਆ ਰਹੇ ਸੀ ਇਹਨਾਂ ਸਾਰੇ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਕਿ ਇੱਕ ਪੁਲਿਸ ਵੱਲੋਂ ਜਿਹੜਾ ਨਕਾਮ ਰਹੀਆ ਪੁਲਿਸ ਚਲਾਨ ਪੇਸ ਨਹੀਂ ਕਰ ਸਕੀ ਤੇ ਬਾਹਰ ਆ ਗਈ ਬਾਹਰ ਆਉਣ ਸਾਰਾ ਜਿਹੜਾ ਕਿ ਉਹ ਦਵੰਗਾ ਜੇ ਮਾਰ ਲੱਗ ਪਈ ਆਪਣੇ ਕੋਠੀ ਦੇ ਵਿੱਚ ਬਿਠਾ ਕੇ ਇੰਟਰਵਿਊ ਕਰਨ ਲੱਗੇ ਕਿ ਮੈਂ ਇੱਕ ਹਾਈ ਕੋਰਟ ਜਾਊਂਗਾ ਮੈਂ ਚੈਲੰਜ ਕਰੂੰਗੀ ਕੇਸ ਨੂੰ ਮੇਰਾ ਕਿ ਜੇ ਡਿਸਮਿਸ ਕੀਤਾਗਾ ਮੈਨੂੰ ਮੈਂ ਬਹਾਲ ਹੋਊਂਗਾ ਜਲਦੀ ਤਾਂ ਫਿਰ ਉਹਨਾਂ ਨੇ ਸਾਰਾ ਕੁਝ ਜੋ ਕੁਝ ਹੈ ਉੱਥੇ ਇੰਟਰਵਿਊ ਦੇ ਵਿੱਚ ਕਿਹਾ ਉਤੋਂ ਲੈ ਕੇ ਫਿਰ ਸਰਕਾਰ ਨੇ ਐਕਸ਼ਨ ਲੈਂਤਾ ਵੱਡਾ ਤੇ ਜਿਹੜੀ ਕਿ ਹੁਣ ਹਾਈ ਕੋਰਟ ਤੋਂ ਜਿਹੜੀ ਜ਼ਮਾਨਤ ਉਹ ਵੀ ਜਿਹੜਾ ਬੀਬੀ ਦੀ ਰੱਦ ਹੋ ਗਈ ਆ ਅਮਰਦੀਪ ਕੌਰ ਦੀ ਕਿ ਇੱਕ ਆਪਾਂ ਇਹ ਕਹਦੇ ਕਿ ਅਮਰਦੀਪ ਕੌਰ ਨੂੰ ਜਿਹੜਾ ਇੱਕ ਵੱਡਾ ਝਟਕਾ ਮਿਲਿਆਗਾ ਪਰ ਇੱਕ ਵੱਡਾ ਤੇ ਸਵਾਲ ਇਹ ਆ ਕਿ ਕੌਣ ਉਹ ਆਈਪੀਐਸ ਅਫਸਰ ਨੇ ਹਾਲੇ ਤੱਕ ਉਹਨਾਂ ਦਾ ਨਾਮ ਜਨਤਕ ਨਹੀਂ ਹੋਇਆ ਕਿਹੜੇ ਉਹ ਇੰਸਪੈਕਟਰ ਨੇ ਜਿਹੜੇ ਜਿਨ੍ਹਾਂ ਨੂੰ ਉਹ ਫੋਨ ਕਰਦੀ ਸੀ ਜਾਂ ਜਿਨ੍ਹਾਂ ਨੂੰ ਬਚਾਉਂਦੇ ਸੀ ਜਾਂ ਇੱਕ ਮਾਮਲਾ ਹੋਰ ਹੋਇਆ ਸੀ ਆਡੀਓ ਵਾਇਰਲ ਹੋਈ ਸੀ ਉਹ ਆਡੀਓ ਕੀ ਸੀ ਉਹ ਤੁਸੀਂ ਸਾਰਿਆਂ ਨੇ ਸੁਣੀ ਆ ਆਡੀਓ ਦੇ ਵਿੱਚ ਇੱਕ ਦੇਵ ਵਪਾਰ ਦਾ ਧੰਦੇ ਦੀ ਗੱਲ ਹੁੰਦੀ ਆ ਉਹ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਆਡੀਓ ਦੇ ਵਿੱਚ ਆਵਾਜ਼ ਆ ਉਹ ਅਮਨਦੀਪ ਕੌਰ ਦੀ ਆ ਪਰ ਅਮਨਦੀਪ ਕੌਰ ਕਹਿੰਦੀ ਆ ਕਿ ਉਹ ਆਵਾਜ਼ ਜਿਹੜੀ ਮੇਰੀ ਹੈ ਨਹੀਂ ਕਿ ਨਾ ਹੀ ਮੈਂ ਬੈਰਲ ਕੀਤੀ ਆ ਉਹ ਆਡੀਓ ਤੇ ਉਹਦੇ ਉੱਤੇ ਵੀ ਵੱਡੇ ਸਵਾਲ ਠਾਏ ਸੀ ਸਖਬਾਲ ਸਿੰਘ ਖਹਿਰਾ ਅਤੇ ਹੋਰ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੇ ਤੇ ਹੋਰ ਵਿਰੋਧੀ ਧਰਨੇ ਕਿ ਜਿਹੜਾ ਕਿ ਇਹ ਦੇਵ ਵਿਪਾਰ ਦਾ ਜਿਹੜਾ ਕੰਮ ਆ ਇਹ ਕੌਣ-ਕੌਣ ਅਫਸਰ ਨੇ ਕਿਹੜੇ-ਕਿਹੜੇ ਵਿੱਚ ਅਫਸਰ ਨੇ ਵੱਡੇ ਪਰ ਉਹ ਸਵਾਲ ਜਿਉਂ ਦੇ ਥਿਉਂ ਪਏ ਨੇ ਅਜੇ ਉਹਨਾਂ ਸਵਾਲਾਂ ਦਾ ਕੋਈ ਜਿਹੜਾ ਜਵਾਬ ਨਹੀਂ ਮਿਲਿਆ ਤੇ ਨਾ ਹੀ ਸਰਕਾਰ ਨੇ ਦਿੱਤਾ ਤੇ ਨਾ ਹੀ ਪੁਲਿਸ ਪ੍ਰਸ਼ਾਸਨ ਨੇ ਦਿੱਤਾ ਪਰ ਹੁਣ ਦੇਖਦੇ ਆ ਕਿ ਜਿਹੜੀ ਥਾਰ ਵਾਲੀ ਬੇਬੀ ਆ ਉਹਦੀ ਕਦੋਂ ਜਵਾਨਤ ਹੁੰਦੀ ਆ ਤੇ ਅਗਲਾ ਉਹਦੇ ਉੱਤੇ ਕੀ ਸਰਕਾਰ ਐਕਸ਼ਨ ਲੈਂਦੀ ਆ ਤੇ ਜਿਹੜਾ ਕਿ ਉਹਦੀਆਂ ਅਜੇ ਗੱਡੀਆਂ ਕਾਰਾਂ ਮੋਬਾਈਲ ਐਪਲ ਦੇ ਜੋਗੋਸਾਉਟ ਥਾਣੇ ਦੇ ਵਿੱਚ ਆ ਤੇ ਹੁਣ ਦੇਖਦੇ ਆ ਕਿ ਕਦੋਂ ਜਵਾਨਤ ਹੁੰਦੀ ਆ ਕਦੋਂ ਉਹਨਾਂ ਆਈਪੀਸ ਅਫਸਰ ਨੇ ਜਿਹੜੇ ਜਾਂ ਥਾਣੇਦਾਰ ਨੇ ਇਨਸਪੈਕਟਰ ਨੇ ਉਹਨਾਂ ਦੀ ਪਰਤਾਂ ਕਦੋਂ ਖੁੱਲਣਗੀਆਂ ਇਹ ਵੱਡੇ ਸਵਾਲ ਨੇ ਤੁਸੀਂ ਵੀਡੀਓ ਨੂੰ ਵੱਤ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਾਲੇ ਜਿਹੜਾ ਕਿ ਤੁਸੀਂ ਕਮੈਂਟ ਵੀ ਜ਼ਰੂਰ ਕਰਨਾ ਤੇ ਨਾਲੇ ਇਹ ਵੀ ਦੱਸਣਾ ਕਿ ਤੁਸੀਂ ਭਗਵਾਨਤ ਮਾਨ ਦੀ ਸਰਕਾਰ ਆ ਜਿਹੜੀ ਕੀ ਉਹ ਕੰਮ ਸਹੀ ਕਰ ਰਹੀ ਆ ਜਾਂ ਫਿਰ ਵਿਰੋਧੀ ਧਿਰ ਜਿਹੜੀ ਉਹਨੂੰ ਕਹਿ ਰਹੀ ਆ ਜਾਂ ਨਿੰਦ ਰਹੀ ਆ ਤੁਸੀਂ ਇਹ ਤੇ ਉੱਤੇ ਵੀ ਜਿਹੜੇ ਕਮੈਂਟ ਜਰੂਰ ਕਰਨੇ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਧੰਨਵਾਦ ਵਹਿਰਜੀ ਦਾ ਖਾਲਸਾ ਵਹਿਰਜੀ ਕੀ ਫਤਿਹ